ਲੰਮਾ ਸਮਾਂ ਗੁਰ ਇਤਿਹਾਸ ਜਿਹੜਾ ਸੁਣਿਆ, ਮੈਂ ਸਾਰਿਆਂ ਦਾ ਧੰਨਵਾਦ। ਸਾਡੇ ਕੋਲ ਕੋਈ ਵੀ ਗਲਤੀ, ਕਿਸੇ ਦਾ ਅਰਦਾਸਾ, ਚਾਹੇ ਕਿਸੇ ਦੀ, ਕਿਉਂਕਿ ਸ਼ਹੀਦ ਸਿੰਘ ਆਪ ਜਾਣਦੇ ਨੇ, ਸਾਰਿਆਂ ਦੀਆਂ ਉਹ ਖੁਸ਼ੀਆਂ ਉਹ ਜਿਹੜੀਆਂ ਪੂਰੀਆਂ ਕਰਨ। ਮੈਂ ਫੇਰ ਸਮੂਹ ਸੰਗਤ ਦਾ, ਇੱਥੋਂ ਦੇ ਪ੍ਰਬੰਧਕਾਂ ਦਾ, ਪ੍ਰਬੰਧਕ ਕਮੇਟੀ ਨੇ ਸਾਰੀ ਨੇ ਕੀਤਾ, ਉਹਦੇ ਵਿੱਚ ਭੈਣਾਂ ਸਾਡੀਆਂ ਦਾ ਬਹੁਤ ਵੱਡਾ ਸਹਿਯੋਗ ਆ, ਬਹੁਤ ਵੱਡਾ ਉਹਨਾਂ ਨੇ ਜਿੰਨਾ ਵੀ ਅੱਜ ਲਗਭਗ ਇੱਕ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਰਪਾਲ ਪਿੰਡ ਵਿੱਚ ਅੱਜ ਅਸੀਂ ਆਏ ਹਾਂ। ਸ਼ਹੀਦ ਬਾਬਾ ਪ੍ਰੇਮ ਸਿੰਘ ਜੀ, ਸ਼ਹੀਦ ਬਾਬਾ ਰਲਾ ਸਿੰਘ ਜੀ, ਬਾਬਾ ਦੀਪ ਸਿੰਘ ਜੀ ਦੇ ਜਥੇ ਦੇ ਨਾਲ ਜੋ ਇਹਨਾਂ ਨੇ ਵੀ ਸ਼ਹੀਦੀ ਦਾ ਜਾਮ ਪੀਤਾ, ਉਹਨਾਂ ਦੀ ਯਾਦ ਵਿੱਚ ਸਲਾਨਾ ਜੋੜ ਮੇਲਾ ਉਹਨਾਂ ਦੇ ਸਥਾਨ ਤੇ ਹੋ ਰਿਹਾ ਵਰਪਾਲ ਪਿੰਡ। ਬਹੁਤ ਸੰਗਤਾਂ ਨੇ ਲਾਹਾ ਲਿਆ, ਕੀਰਤਨੀਆਂ ਨੇ ਹਾਜ਼ਰੀ ਲਾਈ ਹੈ, ਢਾਡੀ ਸਿੰਘਾਂ ਨੇ ਹਾਜ਼ਰੀ ਲਾਈ ਹੈ ਤੇ ਸਾਰੀਆਂ ਸੰਗਤਾਂ ਸ਼ਹੀਦਾਂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ। ਸਾਡੀ ਵੀ ਗਰੀਬਾਂ ਦੀ ਹਾਜ਼ਰੀ ਉਹ ਆਪਣੇ ਚਰਨਾਂ 'ਚ ਲਾਉਣ। ਆਪ ਜੀ ਮੀਡੀਆ ਦਾ ਵੀ ਧੰਨਵਾਦ, ਆਪ ਜੀ ਵੀ ਬੜੇ ਪਿਆਰ ਦੇ ਨਾਲ ਕਵਰੇਜ ਕਰ ਰਹੇ ਹੋ। ਸ਼ਹੀਦ ਬਾਬਾ ਪ੍ਰੇਮ ਸਿੰਘ ਜੀ, ਸ਼ਹੀਦ ਬਾਬਾ ਰਲਾ ਸਿੰਘ ਜੀ, ਬਾਬਾ ਦੀਪ ਸਿੰਘ ਦੇ ਜਥੇ ਵਿੱਚ ਜੋ ਇਸ ਜਗ੍ਹਾ ਤੇ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਹੈ, ਸਥਾਨ ਬਾਅਦ 'ਚ ਪ੍ਰਗਟ ਹੋਇਆ। ਅੱਜ ਉਹਨਾਂ ਦੇ ਦਰਸ਼ਨ ਕਰ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।